Ferozepur ਦੀ ਐਨਕੇ ਲਾਟਰੀ ਏਜੰਸੀ ਵੱਲੋਂ ਲਗਾਤਾਰ ਵੱਡੇ ਇਨਾਮ ਜਿਹੜੇ ਆ ਉਹ ਕੱਢੇ ਜਾ ਰਹੇ ਆ। ਤਾਂ ਹੁਣ ਇੱਕ ਵਾਰ ਫਿਰ ਐਨਕੇ ਲਾਟਰੀ ਏਜੰਸੀ ਵੱਲੋਂ 17 ਜਨਵਰੀ 2026 ਨੂੰ 10 ਕਰੋੜ ਦਾ ਇਨਾਮ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਇਸ ਵੇਲੇ ਅਸੀਂ Ferozepur ਦੀ ਐਨਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਮਖੂ ਗੇਟ ਵਿਖੇ ਮੌਜੂਦ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਕਿ ਤੁਸੀਂ ਆਉਣਾ ਕਿੱਥੇ ਆ, ਕਿੱਥੋਂ ਇਹ 10 ਕਰੋੜ ਦੀ ਜਿਹੜੀ ਟਿਕਟ ਆ ਉਹ ਤੁਹਾਨੂੰ ਮਿਲਣੀ ਆ। ਤੇ ਇਧਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਲੋਕੇਸ਼ਨ ਦੇਖ ਸਕਦੇ ਹੋ, ਬਿਲਕੁਲ ਸਾਹਮਣੇ ਮਖੂ ਗੇਟ ਆ। ਤਾਂ ਮਖੂ ਗੇਟ ਦੇ ਨਾਲ ਹੀ ਬਿਲਕੁਲ ਇਹ ਜਿਹੜੀ ਸ਼ਾਪ ਆ ਐਨਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਜਿਹੜੀ ਆ ਉਹ ਮੌਜੂਦ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਐਨਕੇ ਲਾਟਰੀ ਏਜੰਸੀ ਦੀ ਦੂਸਰੀ ਬ੍ਰਾਂਚ ਜਿਹੜੀ ਮਖੂ ਗੇਟ ਵਿਖੇ ਸਥਿਤ ਆ। ਤਾਂ ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ, ਕਿਉਂਕਿ 17 ਜਨਵਰੀ 2026 ਨੂੰ 10 ਕਰੋੜ ਦਾ ਇਨਾਮ ਜਿਹੜਾ ਉਹ ਨਿਕਲਣ ਜਾ ਰਿਹਾ। ਤਾਂ ਸਾਡੇ ਨਾਲ ਇੱਥੇ ਓਨਰ ਮੌਜੂਦ ਆ, ਤਾਂ ਗੱਲਬਾਤ ਕਰ ਲੈਂਦੇ ਆ ਕਿ ਪਹਿਲਾਂ ਕਿੰਨੇ ਕਿਹੜੇ ਕਿਹੜੇ ਇਨਾਮ ਜਿਹੜੇ ਆ ਉਹ ਨਿਕਲੇ ਆ ਤੇ ਹੁਣ ਜਿਹੜਾ ਇਨਾਮ ਨਿਕਲਣ ਜਾ ਰਿਹਾ ਉਹ ਕਿੰਨੀ ਤਰੀਕ ਨੂੰ ਜਿਹੜਾ ਉਹ ਕੱਢਣ ਜਾ ਰਹੇ ਆ। ਪਰਵਿੰਦਰ ਜੀ, ਐਨਕੇ ਲਾਟਰੀ ਏਜੰਸੀ ਵੱਲੋਂ ਲਗਾਤਾਰ ਹੀ ਵੱਡੇ ਇਨਾਮ ਜਿਹੜੇ ਆ ਉਹ ਕੱਢੇ ਜਾ ਰਹੇ ਆ, ਤਾਂ ਇਸ ਵਾਰ ਵੱਖਰਾ ਕੀ ਉਹ ਕੱਢਣ ਜਾ ਰਹੇ ਆ?
ਦੇਖੋ ਜੀ, ਐਤਕੀ ਪੰਜਾਬ ਸਰਕਾਰ ਨੇ ਕੱਢਿਆ 10 ਕਰੋੜ ਦਾ ਲੋਹੜੀ ਬੰਪਰ, ਜਿਹਦੇ ਵਿੱਚ 10 ਕਰੋੜ ਦਾ ਇਨਾਮ ਗਰੰਟਿਡ ਹੁੰਦਾ ਹੈ। ਗਰੰਟਿਡ ਦਾ ਮਤਲਬ ਇੰਨਾ ਹੁੰਦਾ ਹੈ ਕਿ ਜਿੰਨੀ ਟਿਕਟ ਸਰਕਾਰ ਦੀ ਵਿਕੀ ਹੈ, ਇਨਾਮ ਉਹਦੇ ਵਿੱਚੋਂ ਹੀ ਆਣਾ ਹੈ। ਪਹਿਲਾ ਇਨਾਮ 10 ਕਰੋੜ ਰੁਪਏ ਦਾ ਸਰਕਾਰ ਨੇ ਗਰੰਟਿਡ ਰੱਖਿਆ। ਇਹ ਪੰਜਾਬ ਸਰਕਾਰ ਦਾ ਲੋਹੜੀ ਬੰਪਰ ਹੈ ਤੇ ਨਵੇਂ ਸਾਲ ਦਾ ਤੋਹਫਾ ਹੈ ਜੀ। ਠੀਕ ਹੈ, ਇਹਦੇ ਵਿੱਚ ਕੁੱਲ 68,819 ਇਨਾਮ ਹੈਗੇ ਨੇ ਤੇ ਟਿਕਟ ਦੀ ਕੀਮਤ ਹੈਗੀ ਸਿਰਫ 500 ਰੁਪਏ। ਅੱਗੇ ਦੀ ਤਰ੍ਹਾਂ ਟਿਕਟ ਦੋ ਸੀਰੀਜ਼ ਦੇ ਵਿੱਚ ਛਪੀ ਹੈ, A ਤੇ B ਦੋ ਸੀਰੀਜ਼ ਹੈਗੀਆਂ ਇਹਦੇ ਵਿੱਚ। ਦੋਵੇਂ ਸੀਰੀਜ਼ ਖਰੀਦਣੀ ਚਾਹੀਦੀ, ਕਿਉਂਕਿ ਜਿਹੜਾ ਪਹਿਲਾ ਇਨਾਮ ਗਰੰਟਿਡ ਹੁੰਦਾ ਨਾ, ਕਿਸੇ ਵੀ ਸੀਰੀਜ਼ ਦੇ ਵਿੱਚ ਆ ਸਕਦਾ ਹੈ। ਇਸ ਕਰਕੇ ਅਸੀਂ ਹਰ ਵਾਰੀ ਕਸਟਮਰ ਨੂੰ ਕਹੀਦਾ ਕਿ ਤੁਸੀਂ ਦੋਵੇਂ ਸੀਰੀਜ਼ ਪਾਓ, A ਤੇ B। ਹਾਂਜੀ।
ਜੇ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਕਿੰਨੇ ਕਿਹੜੇ ਕਿਹੜੇ ਇਨਾਮ ਜਿਹੜੇ ਆ ਉਹ ਨਿਕਲ ਚੁੱਕੇ ਆ?
ਇਹ ਆਪਣੇ ਕੋਲ ਮੇਰੀ ਐਨਕੇ ਏਜੰਸੀ ਦੀ ਸੈਕਿੰਡ ਬ੍ਰਾਂਚ ਹੈ ਜੀ, BS enterprise, ਜੋ ਕਿ ਮੱਖੂ ਗੇਟ ਦੇ ਵਿੱਚ Ferozepur ਸ਼ਹਿਰ ਦੇ ਵਿੱਚ ਹੀ ਹੈਗੀ ਹੈ। ਆਪਣੇ ਕੋਲ ਪਹਿਲਾਂ ਵੀ ਕਾਫੀ ਇਨਾਮ ਨਿਕਲ ਚੁੱਕੇ ਇਸੇ ਬ੍ਰਾਂਚ ਵਿੱਚੋਂ ਹੀ। ਆਪਣੇ ਕੋਲ 9 ਲੱਖ, 10 ਲੱਖ, 5 ਲੱਖ ਦੇ ਕਾਫੀ ਇਨਾਮ ਇਸੇ ਦੁਕਾਨ ਤੋਂ ਨਿਕਲੇ। ਮਤਲਬ ਇਸ ਦੁਕਾਨ ਨੇ ਬਥੇਰੇ ਲੱਖਪਤੀ ਬਣਾ ਚੁੱਕੇ ਆ ਤੇ ਸਾਨੂੰ ਹੁਣ ਸਾਡੇ ਕਰੋੜਪਤੀ ਦਾ ਇੰਤਜ਼ਾਰ ਹੈ। ਤੇ ਐਤਕੀ Ferozepur ਵਾਸੀਆਂ ਨੂੰ ਅਪੀਲ ਹੈ ਕਿਉਂਕਿ 10 ਕਰੋੜ ਦਾ ਬੰਪਰ ਖਰੀਦੋ, 500 ਰੁਪਏ ਦੀ ਟਿਕਟ ਹੈ ਤੇ 10 ਕਰੋੜ ਦਾ ਇਨਾਮ ਗਰੰਟਡ ਹੈ ਜੀ। ਐਤਕੀ ਪੰਜਾਬ ਸਰਕਾਰ ਨੇ ਬੜੀ ਵਧੀਆ ਵਧੀਆ ਸਕੀਮਾਂ ਨਾਲ ਟਿਕਟ ਕੱਢੀ ਹੋਈ ਹੈ। ਆਪਣੇ ਕੋਲ ਹੈਗੀ ਹੈ 200 ਰੁਪਏ ਦੀ ਮੰਥਲੀ ਲੋਟਰੀ, ਜਿਹਦੇ ਵਿੱਚ 1.5 ਕਰੋੜ ਦਾ ਇਨਾਮ ਗਰੰਟਡ ਹੈ। 1.5 ਕਰੋੜ ਦਾ ਇਨਾਮ ਆਪਣੇ ਕੋਲ ਨਿਕਲਿਆ ਵੀ ਹੋਇਆ। Ferozepur ਦੇ ਲੋਕਲ ਰੈਜ਼ੀਡੈਂਟ ਸੀ, ਬਲਵਿੰਦਰ ਸਿੰਘ ਉਹਨਾਂ ਦਾ ਨਾਮ ਹੈ, ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦੇ ਆ। ਸਿਰਫ 200 ਰੁਪਏ ਦੀ ਟਿਕਟ ਹੈ ਤੇ 1.5 ਕਰੋੜ ਦਾ ਇੰਨਾ ਵੱਡਾ ਇਨਾਮ ਗਰੰਟਡ ਦਿੰਦੀ ਪਈ ਤੁਹਾਨੂੰ ਸਰਕਾਰ। ਹੋਰ ਵੀ ਕਾਫੀ ਲੋਟਰੀ ਸਰਕਾਰ ਦੀ ਚੱਲੀ ਹੋਈ ਹੈ, ਪੰਜਾਬ ਸਰਕਾਰ ਦੀ ਹੋਈ ਹੈਗੀ ਹੈ ਜੀ। ਸਿਰਫ 100 ਰੁਪਏ ਦੀ ਟਿਕਟ ਹੈ ਤੇ 45 ਲੱਖ ਰੁਪਏ ਦਾ ਇਨਾਮ।
100 ਰੁਪਏ ਦੀ ਟਿਕਟ ਤੇ 45 ਲੱਖ ਰੁਪਏ ਦਾ ਇਨਾਮ। ਇਹ ਮੰਥਲੀ ਡਰਾਅ ਹੈ ਜੀ। ਮੰਥਲੀ ਡਰਾਅ ਇਹ ਵੀ ਹੈ ਤੇ ਮੰਥਲੀ ਡਰਾਅ 20 ਰੁਪਏ ਦਾ ਵੀ ਹੈ। ਬੜੇ ਲੋਕੀ ਸਾਨੂੰ ਆ ਕੇ ਕਹਿਣਗੇ ਜੀ ਅਸੀਂ ਕਦੀ ਲੋਟਰੀ ਨਹੀਂ ਪਾਈ, ਕਦੀ ਲੋਟਰੀ ਦੀ ਸ਼ੁਰੂਆਤ ਨਹੀਂ ਕੀਤੀ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ। 20 ਰੁਪਏ ਤੋਂ ਸ਼ੁਰੂ ਕਰੋ, ਸਿਰਫ 20 ਰੁਪਏ ਦੀ ਟਿਕਟ ਤੇ 20 ਰੁਪਏ ਦੀ ਟਿਕਟ ਹੈ ਤੇ 11 ਲੱਖ ਰੁਪਏ ਦਾ ਇਨਾਮ ਹਰ ਮਹੀਨੇ ਨਿਕਲਣਾ ਹੈ।
20 ਰੁਪਏ ਦਾ ਕੁਛ ਵੀ ਨਹੀਂ ਹੈ।
ਇਹ 100 ਰੁਪਏ ਦੀ ਮੰਥਲੀ ਲੋਟਰੀ ਹੈ ਤੇ ਇਹ 20 ਰੁਪਏ ਵਾਲੀ ਮੰਥਲੀ ਲੋਟਰੀ ਹੈ। ਇਨਾਮ ਵੀ 11 ਲੱਖ ਰੁਪਏ ਦਾ ਇਨਾਮ ਹੈ, ਇਹਦੇ ਵਿੱਚ 45 ਲੱਖ ਦਾ ਇਨਾਮ ਹੈ।
ਇਹ ਜਿਹੜੇ ਇਨਾਮ ਆ, ਇਕੱਲੇ ਪੰਜਾਬ ਵਿੱਚ ਨਿਕਲੇ ਜਾਂ ਹੋਰ ਸਟੇਟਾਂ 'ਚ ਵੀ ਲੋਕ ਆ ਕੇ ਇੱਥੇ ਜਿਹੜੀ ਲਾਟਰੀਆਂ ਪਾ ਕੇ ਗਏ ਸੀਗੇ?
ਜਿੱਥੇ ਜਿੱਥੇ ਪੰਜਾਬ ਸਟੇਟ ਲੋਟਰੀ ਵਿਕਦੀ ਹੈ ਜੀ, ਉੱਥੇ ਉੱਥੇ ਇਨਾਮ ਮਤਲਬ ਲੋਕੀ ਪਾਣਗੇ ਤੇ ਖਰੀਦਣਗੇ ਤੇ ਇਨਾਮ ਡੈਫੀਨੇਟਲੀ ਨਿਕਲੇਗਾ।
ਜੇ ਬ੍ਰਾਂਚ ਦੀ ਗੱਲ ਕਰ ਲਈਏ ਤਾਂ ਬ੍ਰਾਂਚਾਂ ਤੁਹਾਡੀਆਂ ਜਿਹੜੀਆਂ ਉਹ ਕਿੱਥੇ ਕਿੱਥੇ ਆ, ਜਿੱਥੋਂ ਲੋਕਾਂ ਨੂੰ ਜਿਹੜਾ ਸੌਖਾ ਲੱਗੇ ਕਿ ਉਹ ਆਪਣੇ ਨਜ਼ਦੀਕੀ ਕਿਸੇ ਬ੍ਰਾਂਚ ਤੇ ਜਾ ਕੇ ਜਿਹੜੀ ਲੋਟਰੀ ਆ ਉਹ ਖਰੀਦ ਸਕਣ?
ਮੇਰੀ ਹਰ ਵਾਰੀ ਲੋਕਾਂ ਨੂੰ ਅਪੀਲ ਹੁੰਦੀ ਹੈ ਕਿ ਤੁਸੀਂ ਸਾਡੇ ਕੋਲ ਦੁਕਾਨ ਤੇ ਆ ਕੇ ਟਿਕਟ ਫਿਜ਼ੀਕਲੀ ਹੀ ਖਰੀਦੋ। ਅੱਜ ਕੱਲ੍ਹ ਆਨਲਾਈਨ ਬਹੁਤ ਫਰਾਡ ਹੁੰਦਾ ਪਿਆ ਹੈ, ਤੁਸੀਂ ਫਰਾਡ ਤੋਂ ਬਚੋ। ਟਿਕਟ ਸਾਡੇ ਕੋਲ ਤੁਸੀਂ ਦੁਕਾਨ ਤੇ ਆ ਕੇ ਫਿਜ਼ੀਕਲ ਹੀ ਖਰੀਦੋ। ਸਾਡੀ ਊਧਮ ਸਿੰਘ ਚੌਂਕ ਵਿੱਚ ਮੇਨ ਬ੍ਰਾਂਚ ਹੈਗੀ ਐਨਕੇ ਏਜੰਸੀ, ਬਿਲਕੁਲ ਕਾਰਨਰ ਤੇ ਦੁਕਾਨ ਹੈ। ਉਵੇਂ ਹੀ Ferozepur ਸ਼ਹਿਰ ਦੇ ਵਿੱਚ ਸਾਡੀ ਦੂਸਰੀ ਬ੍ਰਾਂਚ ਹੈ ਬੀਐਸ ਐਂਟਰਪ੍ਰਾਈਜ਼ਸ, ਜੋ ਕਿ ਮੱਖੂ ਗੇਟ ਦੇ ਵਿੱਚ ਹੈਗੀ ਹੈ। ਬਿਜਲੀ ਦਫ਼ਤਰ ਦੇ ਜਮਾਂ ਹੀ ਨਾਲ ਆਪਣੀ ਦੁਕਾਨ ਹੈ ਬੀਐਸ ਐਂਟਰਪ੍ਰਾਈਜ਼ਸ। ਤੁਸੀਂ ਇੱਥੇ ਆਓ, ਟਿਕਟ ਫਿਜ਼ੀਕਲ ਹੀ ਖਰੀਦੋ, ਕਿਉਂਕਿ ਟਿਕਟ ਫਿਜ਼ੀਕਲੀ ਖਰੀਦਣ ਵਿੱਚ ਹੀ ਬਰਕਤ ਹੈ ਜੀ।
ਇਸ ਤੋਂ ਇਲਾਵਾ ਹੋਰ ਵੀ ਕੋਈ ਬ੍ਰਾਂਚਾਂ ਹੈਗੀਆਂ ਤੁਹਾਡੀਆਂ?
ਹਾਂਜੀ, ਸਾਡੀ ਜੀਰੇ ਸ਼ਹਿਰ ਦੇ ਵਿੱਚ ਬ੍ਰਾਂਚ ਹੈਗੀ ਹੈ ਸ਼ਰਮਾ ਲੋਟਰੀ, ਠੀਕ ਹੈ ਜੀ। ਗੁਰੂ ਹਰਸਹਾਇ ਸ਼ਹਿਰ ਦੇ ਵਿੱਚ ਵੀ ਸਾਡੀ ਬ੍ਰਾਂਚ ਹੈਗੀ ਹੈ ਅਸ਼ੋਕ ਲੋਟਰੀ ਦੇ ਨਾਮ ਤੇ। ਗੁਰੂ ਹਰਸਹਾਇ ਥੋੜਾ ਜਿਹਾ ਅੱਗੇ ਜਾਈਏ, ਪੰਜੇ ਕੇ ਮੰਡੀ ਆਉਂਦੀ ਹੈ, ਉੱਥੇ ਵੀ ਸਾਡੀ ਰਿਟੇਲ ਕਾਊਂਟਰ ਹੈਗਾ ਹੈ ਜੀਤ ਲੋਟਰੀ ਦੇ ਨਾਮ ਤੇ ਜੀ। ਹਾਂਜੀ, ਜੇਕਰ ਤੁਸੀਂ ਇੱਥੇ ਬੀਐਸ ਐਂਟਰਪ੍ਰਾਈਜ਼ਸ ਤੇ ਆਓਗੇ, ਤੁਹਾਨੂੰ ਇੰਦਰਜੀਤ ਤੇ ਰਾਹੁਲ ਇੱਥੇ ਬੈਠੇ ਮਿਲਣਗੇ, ਉਹੀ ਤੁਹਾਡੇ ਨਾਲ ਡੀਲ ਕਰਨਗੇ। ਤੁਸੀਂ ਇੱਥੇ ਆਓ, ਟਿਕਟ ਫਿਜ਼ੀਕਲੀ ਹੀ ਖਰੀਦੋ, ਕਿਉਂਕਿ 10 ਕਰੋੜ ਦਾ ਇਨਾਮ ਐਤਕੀ ਗਰੰਟਿਡ ਹੈਗਾ ਜੀ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਪ੍ਰਵਿੰਦਰ ਜੀ, ਤਾਂ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ 17 ਜਨਵਰੀ 2026 ਨੂੰ 10 ਕਰੋੜ ਦਾ ਇਨਾਮ ਜਿਹੜਾ ਉਹ ਨਿਕਲਣ ਜਾ ਰਿਹਾ। ਅਗਰ ਤੁਸੀਂ ਵੀ ਆਪਣੀ ਕਿਸਮਤ ਜਿਹੜੀ ਉਹ ਅਜਮਾਉਣਾ ਚਾਹੁੰਦੇ ਹੋ ਤਾਂ Ferozepur ਦੇ ਮਖੂ ਗੇਟ ਤੇ ਇਹਨਾਂ ਦੀ ਦੂਸਰੀ ਬ੍ਰਾਂਚ ਹੈ। ਪਹਿਲੀ ਬ੍ਰਾਂਚ ਜਿਹੜੀ ਆ ਉਹ Ferozepur ਦੇ ਸ਼ਹੀਦ ਊਧਮ ਸਿੰਘ ਚੌਕ ਵਿੱਚ ਸਥਿਤ ਆ। ਤੁਸੀਂ ਉੱਥੇ ਵੀ ਇਹ 10 ਕਰੋੜ ਦੀ ਜਿਹੜੀ ਲਾਟਰੀ ਆ ਉਹ ਖਰੀਦ ਸਕਦੇ ਹੋ। ਅਗਰ ਤੁਸੀਂ ਪਿੰਡਾਂ ਵਿੱਚੋਂ ਆਉਣਾ, ਅਗਰ ਇੱਧਰਲੇ ਪਿੰਡਾਂ ਦੀ ਗੱਲ ਕਰ ਲਈਏ, ਆਰਫ ਕੇ ਲਾ ਲਈਏ ਜਾਂ ਹੋਰ ਅਟਾਰੀ ਦੀ ਗੱਲ ਕਰ ਲਈਏ, ਅਗਰ ਤੁਸੀਂ ਇੱਧਰਲੇ ਪਿੰਡਾਂ ਵਿੱਚੋਂ ਆਉਣਾ ਤਾਂ ਤੁਸੀਂ ਮਖੂ ਗੇਟ ਜਿਹੜੀ ਇਹਨਾਂ ਦੀ ਦੂਸਰੀ ਬ੍ਰਾਂਚ ਆ, ਉੱਥੇ ਆ ਕੇ ਜਿਹੜੀ ਟਿਕਟ ਆ ਉਹ ਖਰੀਦ ਸਕਦੇ ਹੋ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ 17 ਜਨਵਰੀ 2026 ਨੂੰ 10 ਕਰੋੜ ਦਾ ਇਨਾਮ ਜਿਹੜਾ ਉਹ ਨਿਕਲਣ ਜਾ ਰਿਹਾ। Ferozepur ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, Ferozepur ਟੈਲੀਵਿਜ਼ਨ।